ਪਟਿਆਲਾ ਤੋਂ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਕੋਟਲੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਗੁਰਕੀਰਤ ਕੋਟਲੀ ਨੇ ਕਿਹਾ ਕਿ ਦੇਸ਼ ਦੇ ਵਿੱਚ ਐਮਰਜੈਂਸੀ ਚੱਲ ਰਹੀ ਹੈ ਅਤੇ ਦੇਸ਼ ਦੇ ਵਿੱਚ ਤਾਨਾਸ਼ਾਹੀ ਰਾਜ ਵੀ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਹੈ, ਉਸ ਦਾ ਤਾਂ ਸਭ ਨੂੰ ਪਤਾ ਹੀ ਹੈ, ਪਰ ਪੂਰੇ ਭਾਰਤ ਦੇ ਵਿੱਚ ਵੀ ਮੋਦੀ ਸਰਕਾਰ ਦੇ ਵੱਲੋਂ ਖੱਬੇ ਪੱਖੀ ਧਿਰਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਰਾਹੁਲ ਗਾਂਧੀ ਦੇ ਉੱਤੇ ਕੇਸ ਦਰਜ ਕੀਤਾ ਗਿਆ ਹੈ ਅਤੇ ਹੁਣ ਇਸ ਦੇ ਸਬੰਧ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸੀ ਸਮਰਥਕਾਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਕੱਢ ਕੇ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕੀਤਾ ਜਾਵੇਗਾ। ਲਾਈਵ
ਸਾਡੇ ਪੱਤਰਕਾਰ ਭਰਾ ਤੁਸੀਂ ਆਏ ਹੋ, ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸ਼ਹਿਰੀ ਦੇ ਨਰੇਸ਼ ਦੁੱਗਲ ਜੀ ਦੀ ਉਹਨਾਂ ਦੀ ਇਨਵੀਟੇਸ਼ਨ ਤੇ ਤੁਸੀਂ ਪਹੁੰਚੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਅੱਜ ਵੱਖ-ਵੱਖ ਜ਼ਿਲ੍ਹਿਆਂ 'ਚ ਇਹੋ ਜਿਹੀਆਂ ਪ੍ਰੈਸ ਕਾਨਫਰੰਸਾਂ ਦਾ ਆਯੋਜਨ ਕੀਤਾ ਗਿਆ, ਕਿਉਂਕਿ ਜੋ ਦੇਸ਼ ਦੇ ਵਿੱਚ ਅੱਜ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹ ਰਾਜ ਚੱਲ ਰਿਹਾ ਪੂਰੇ ਮੁਲਕ ਦੇ ਅੰਦਰ ਪਿਛਲੇ ਪੂਰੇ 9 ਸਾਲਾਂ ਤੋਂ, ਔਰ ਇੱਕ ਅਣ ਐਲਾਨੀ ਐਮਰਜੈਂਸੀ ਦਾ ਮਾਹੌਲ ਹੈ, ਜਿਸ ਤਰੀਕੇ ਨਾਲ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਦੀ ਅੱਜ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ, ਉਹ ਕੇਂਦਰ ਦੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈ। ਔਰ ਜਿਹੜਾ ਸਾਡਾ ਸੰਵਿਧਾਨ ਆ ਔਰ ਲੋਕਤੰਤਰ ਦੇ ਵਿੱਚ right to speech, right to protest, ਇਹ ਸਾਡੇ ਸੰਵਿਧਾਨਿਕ ਜਿਹੜੇ ਹੱਕ ਨੇ ਔਰ ਉਹਨਾਂ ਹੱਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਆ ਪੂਰੇ ਦੇਸ਼ ਅੰਦਰ, ਔਰ ਅੱਜ ਜ਼ਰੂਰਤ ਆ ਸੰਵਿਧਾਨ ਨੂੰ ਬਚਾਉਣ ਦੀ, ਲੋਕਤੰਤਰ ਨੂੰ ਬਚਾਉਣ ਦੀ ਔਰ ਦੇਸ਼ ਨੂੰ ਬਚਾਉਣ ਦੀ। ਔਰ ਜਿਸ ਤਰੀਕੇ ਦੇ ਨਾਲ ਇੱਕ ਜਿਉਂਦੀ ਜਾਗਦੀ ਮਿਸਾਲ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਹਮਣੇ ਆਈ ਹੈ, ਕਿਉਂਕਿ ਇਹ ਜਿਹੜਾ ਮਸਲਾ, ਜਿਵੇਂ ਮੈਂ ਗੱਲ ਕਰ ਰਿਹਾ ਰਾਹੁਲ ਗਾਂਧੀ ਜੀ ਦੀ, ਕਿ ਉਹ ਪਿਛਲੇ 8 ਸਾਲਾਂ ਤੋਂ ਹੀ, ਜਦੋਂ ਦੀ ਇਹ ਸਰਕਾਰ 9 ਸਾਲਾਂ ਦੀ ਬਣੀ ਹੈ, ਉਹ ਇਹ ਸਰਕਾਰ ਦੇ ਖਿਲਾਫ ਲੜਦੇ ਆ ਰਹੇ ਨੇ, ਆਵਾਜ਼ ਆਪਦੀ ਬੁਲੰਦ ਕਰਦੇ ਆ ਰਹੇ ਨੇ। ਔਰ ਉਹ ਲੋਕਾਂ ਦੇ ਜਿਹੜੇ ਅਸਲ ਮੁੱਦੇ ਨੇ, ਮਹਿੰਗਾਈ ਦਾ ਬਹੁਤ ਵੱਡਾ ਮੁੱਦਾ ਹੈਗਾ, ਬੇਰੁਜ਼ਗਾਰੀ ਦਾ ਮੁੱਦਾ, ਹੋਰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਨ੍ਹਾਂ ਦਾ ਇਹਨਾਂ ਨੇ ਬਿਲਕੁਲ ਹੀ ਮੈਂ ਸਮਝਦਾ ਕਿ ਉਹਨਾਂ ਨੂੰ ਆਪਣੇ ਹੱਥ ਵਿੱਚ ਕਰ ਲਿਆ ਗਿਆ ਔਰ ਜਿੰਨੇ ਵੀ ਇੰਸਟੀਟਿਊਸ਼ਨਸ ਨੇ ਸਾਡੇ, ਉਹਨਾਂ ਨੂੰ ਤਬਾਹ ਕਰਨ ਦੀ ਇਹ ਜਿਹੜੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਸੋ ਉਹਨਾਂ ਦੇ ਹੱਕਾਂ ਲਈ ਰਾਹੁਲ ਗਾਂਧੀ ਲੜਦੇ ਆ ਰਹੇ ਨੇ ਔਰ ਉਹਦੇ ਲਈ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੱਢੀ। ਤੋ ਮੈਨੂੰ ਇਹੋ ਲੱਗ ਰਿਹਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਦੇਖੋ, ਲੋਕਤੰਤਰ ਦੇ ਵਿੱਚ ਸਾਨੂੰ ਆਪਣੀ ਜਿਹੜੀ ਵਿਰੋਧਤਾ ਵੀ ਸੁਣਨੀ ਪੈਂਦੀ ਹੈ, ਕਿਉਂਕਿ ਵਿਰੋਧੀ ਦਲ ਜਿਹੜਾ ਵਾ ਉਹ ਇੱਕ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਜੇ ਵਿਰੋਧੀ ਦਲ ਹੀ ਨਹੀਂ ਹੋਏਗਾ ਤਾਂ ਫਿਰ ਡੈਮੋਕ੍ਰੇਸੀ ਕਿਸ ਗੱਲ ਦੀ ਹੈ? ਤੋ ਇਹ ਇੱਕ ਸਿਸਟਮ ਸਾਡਾ ਜਦੋਂ ਤੋਂ ਅਸੀਂ ਆਜ਼ਾਦ ਹੋਏ ਹਾਂ ਚੱਲਿਆ ਆ ਰਿਹਾ। ਔਰ ਜਿਹੜੇ ਮੌਕੇ ਦੇ ਹੁਕਮਰਾਨ ਨੇ, ਮੈਨੂੰ ਉਹ ਲੱਗਦਾ ਕਿ ਉਹ ਆਪਣੀ ਤਾਰੀਫ ਕਰਨ ਦੇ ਵਿੱਚ ਇੰਨੇ ਉਹਨਾਂ ਨੂੰ ਆਦਤ ਪੈ ਗਈ ਹੈ ਕਿ ਅਗਰ ਉਹਨਾਂ ਦੇ ਖਿਲਾਫ ਕੋਈ ਵੀ ਗੱਲ ਅਗਰ ਉਹਨਾਂ ਨੂੰ ਸੁਣਨ ਨੂੰ ਮਿਲਦੀ ਆ ਤਾਂ ਫਿਰ ਉਹ ਉਹਦਾ ਹੋਰ ਤਰੀਕੇ ਨਾਲ ਜਵਾਬ ਦਿੰਦੇ ਨੇ। ਔਰ ਇਹ ਜਿਹੜਾ ਅੱਜ ਜਿਸ ਤਰੀਕੇ ਨਾਲ ਇਨਫੋਰਸਮੈਂਟ ਡਾਇਰੈਕਟੋਰੇਟ ਔਰ CBI, ਹੋਰ ਸੈਂਟਰਲ ਏਜੰਸੀਆਂ ਦਾ ਡੰਡਾ ਦਿਖਾ ਕੇ ਤਮਾਮ ਵਿਰੋਧੀ ਧਿਰਾਂ ਨੂੰ ਮਤਲਬ ਦਬਾਉਣ ਦੀ ਕੋਸ਼ਿਸ਼। ਔਰ ਜਿਹੜਾ ਰਾਹੁਲ ਗਾਂਧੀ ਜੀ ਦਾ ਮਸਲਾ ਅੱਜ ਤੁਹਾਡੇ ਸਾਰਿਆਂ ਸਾਹਮਣੇ ਆਇਆ ਹੈ, ਔਰ ਜਿਸ ਤਰੀਕੇ ਨਾਲ ਉਹਨਾਂ ਦੀ ਮੈਂਬਰਸ਼ਿਪ ਨੂੰ ਖਾਰਜ ਕੀਤਾ ਗਿਆ, ਜਿਸ ਤਰੀਕੇ ਨਾਲ ਪਹਿਲਾਂ ਉਹਨਾਂ ਨੂੰ ਸਜ਼ਾ ਸੁਣਾਈ ਗਈ, ਔਰ ਜਿਹੜਾ ਮਸਲਾ ਇਹ ਅੱਜ ਤੋਂ 2019 ਦਾ, ਜੇ ਮੈਂ ਤੁਹਾਨੂੰ ਇੱਕ ਇੱਕ ਇਹਦੀ ਕ੍ਰਮਵਾਰ ਦੱਸਾਂ, ਡੇ ਟੂ ਡੇ ਜਿਹੜੀ ਕੋਰਟ ਦੇ ਵਿੱਚ ਜਿਵੇਂ ਪ੍ਰੋਸੀਡਿੰਗਸ ਨੇ, ਉਹ ਵੀ ਮੇਰੇ ਕੋਲ ਨੇ, ਉਹ ਮੈਂ ਵਿਸਤਾਰ ਨਾਲ ਦੱਸ ਸਕਦਾ ਵੀ ਕਿਹੜੀ ਤਰੀਕ ਨੂੰ ਇਹ ਮਸਲਾ ਜਿਹੜਾ ਇਹ ਸ਼ੁਰੂ ਹੋਇਆ ਔਰ ਕਿੱਥੋਂ ਇਹਦੀ ਕੰਪਲੇਂਟ ਲਈ ਗਈ, ਔਰ ਜਿਹੜਾ ਮਸਲਾ ਹੈਗਾ ਉਹ ਕਰਨਾਟਕ ਦੇ ਵਿੱਚ ਹੋਇਆ, ਔਰ ਜਿਹੜੀ ਕੰਪਲੇਨੈਂਟ ਹੈਗਾ ਵਾ ਉਹ ਸੂਰਤ ਦੇ ਵਿੱਚ ਕੰਪਲੇਂਟ ਕਰਦੇ ਨੇ, ਔਰ ਉਸ ਤੋਂ ਬਾਅਦ ਇਹ ਤਕਰੀਬਨ 2-3 ਸਾਲ ਇਹਦੀ ਕੋਈ ਸੁਣਵਾਈ ਨਹੀਂ ਹੁੰਦੀ। ਇੱਕਦਮ ਇੱਕ ਮਹੀਨੇ ਦੇ ਵਿੱਚ ਵਿੱਚ, ਇੱਕ ਮਹੀਨੇ ਤੋਂ ਵੀ ਪਹਿਲਾਂ ਪਹਿਲਾਂ ਇਹਦੀ ਸੁਣਵਾਈ ਸ਼ੁਰੂ ਹੋ ਜਾਂਦੀ ਹੈ, ਔਰ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਰਾਹੁਲ ਗਾਂਧੀ ਜੀ ਨੂੰ ਇੱਕ ਸਾਜ਼ਿਸ਼ ਦੇ ਤਹਿਤ 2 ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਔਰ 24 ਘੰਟੇ ਦੇ ਵਿੱਚ ਵਿੱਚ ਹੀ ਉਹਨਾਂ ਦੀ ਜਿਹੜੀ ਸਦੱਸਤਾ ਹੈਗੀ ਆ ਉਹਨੂੰ ਖਾਰਜ ਕਰ ਦਿੱਤਾ ਜਾਂਦਾ, ਉਹਨਾਂ ਦੀ ਜਿਹੜੀ ਸੀਟ ਹੈ ਉਹਨੂੰ ਵੇਕੈਂਟ ਕਰ ਦਿੱਤਾ ਜਾਂਦਾ, ਔਰ ਨਾਲ ਦੀ ਨਾਲ ਹੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਸਰਕਾਰੀ ਰਿਹਾਇਸ਼ ਹੈ, ਐਮਪੀ ਮਿਲੀ ਹੋਈ ਹੈ ਉਹਨਾਂ ਨੂੰ, ਕਿਉਂਕਿ ਸਿਕਿਉਰਿਟੀ ਦਾ ਵੀ ਮਸਲਾ, ਤੋ ਉਹਨੂੰ ਵੀ ਜਦੇ ਨਾਲ ਦੀ ਨਾਲ ਨੋਟਿਸ ਆ ਜਾਂਦਾ ਵੀ ਉਹਨੂੰ ਵੀ ਵਕੇਟ ਕੀਤਾ ਜਾਵੇ। ਤੋ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ, ਇਹ ਗੱਲ ਸਿੱਧ ਕਰਦੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਤਾਨਾਸ਼ਾਹ ਜਿਹੜਾ ਰਾਜ ਅੱਜ ਮੁਲਕ ਦੇ ਵਿੱਚ ਚੱਲ ਰਿਹਾ। ਅਗਰ ਰਾਹੁਲ ਗਾਂਧੀ ਜੀ ਵਰਗੇ ਜਿਹੜੇ ਨੇਤਾ ਨੇ, ਜਿਨ੍ਹਾਂ ਨੇ ਕਿੱਡੀਆਂ ਕੁਰਬਾਨੀਆਂ ਨੇ ਜਿਸ ਪਰਿਵਾਰ ਦੀਆਂ, ਜਿਸ ਪਰਿਵਾਰ ਨੇ ਦੇਸ਼ ਔਰ ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਲਈ ਆਪਣਾ ਖੂਨ ਡੋਲ੍ਹਿਆ ਔਰ ਆਪਣੇ ਤਿੰਨ ਤਿੰਨ ਪ੍ਰਧਾਨ ਮੰਤਰੀ ਉਸ ਪਰਿਵਾਰ ਚੋਂ ਜਿਹੜੇ ਨੇ ਉਹ ਦੇਸ਼ ਦੀ ਸੇਵਾ ਕਰ ਚੁੱਕੇ ਨੇ, ਤੋ ਅਗਰ ਉਹਨਾਂ ਨਾਲ ਇਸ ਤਰ੍ਹਾਂ ਹੋ ਸਕਦਾ ਤੇ ਜਿਹੜਾ ਆਮ ਬੰਦਾ ਹੈਗਾ ਜਾਂ ਆਮ ਨਾਗਰਿਕ ਆ ਜਾਂ ਆਮ ਆਗੂ ਆ, ਉਹਨਾਂ ਨਾਲ ਕੀ ਹੋ ਸਕਦਾ, ਤੁਸੀਂ ਆਪ ਹੀ ਇਹਦਾ ਅਨੁਮਾਨ ਲਾ ਸਕਦੇ ਹੋ। ਔਰ ਜਿਸ ਤਰੀਕੇ ਨਾਲ ਅੱਜ ਹਰ ਚੀਜ਼, ਚਾਹੇ ਉਹ ਮੈਂ ਕਹਿੰਦਾ ਪ੍ਰੈਸ ਜਿਹੜੀ ਹੈ ਉਹਦੀ ਆਪਾਂ ਸਾਰੇ ਇਹ ਗੱਲ ਦੇ ਹੱਕ 'ਚ ਆ ਵੀ ਉਹਦੀ ਆਜ਼ਾਦੀ ਹੋਣੀ ਬਹੁਤ ਜ਼ਰੂਰੀ ਹੈ, ਪਰ ਅੱਜ ਪ੍ਰੈਸ ਦੀ ਆਜ਼ਾਦੀ ਨੂੰ ਵੀ ਖਤਰਾ ਬਣਿਆ ਹੋਇਆ।
ਜਿਸ ਤਰੀਕੇ ਨਾਲ ਆਪਣੀ ਹੀ ਗੱਲ ਸੁਣਾਈ ਜਾ ਰਹੀ ਹੈ, ਆਪਣੀ ਗੱਲ ਹੀ ਕਹੀ ਜਾ ਰਹੀ ਹੈ ਔਰ ਦੂਸਰੇ ਦੀ ਗੱਲ ਕਿਸੇ ਨੂੰ ਕਹਿਣ ਦਾ ਕੋਈ ਹੱਕ ਹੀ ਨਹੀਂ। ਉਹ ਨਾ ਕੋਈ ਉਹ ਆਵਾਜ਼ ਜਿਹੜੀ ਆ ਕਿਤੇ ਸੁਣਾਈ ਦਿੰਦੀ ਹੈ, ਨਾ ਹੀ ਦੇਣ ਦਿੱਤੀ ਜਾਂਦੀ ਹੈ। ਤੋ ਮਤਲਬ ਇਹੋ ਜਿਹੇ ਹਾਲਾਤ ਜਿਹੜੇ ਨੇ ਬਣ ਚੁੱਕੇ ਨੇ। ਔਰ ਸਾਡੀ ਵੀ ਸਰਕਾਰ ਰਹੀ ਹੈ 10 ਸਾਲ, ਡਾਕਟਰ ਮਨਮੋਹਨ ਸਿੰਘ UPA ਦੇ ਉਹ ਪ੍ਰਧਾਨ ਮੰਤਰੀ ਰਹੇ ਨੇ ਔਰ ਕਦੇ ਵੀ ਤੁਹਾਨੂੰ ਇਹੋ ਜਿਹੀਆਂ ਗੱਲਾਂ, ਡਿਕਟੇਟਰਸ਼ਿਪ ਵਾਲੀਆਂ ਗੱਲਾਂ, ਤਾਨਾਸ਼ਾਹ ਵਾਲੀਆਂ ਗੱਲਾਂ, ਕੋਈ ਇਸ ਤਰ੍ਹਾਂ ਤੁਹਾਨੂੰ ਕੋਈ ਵਿਰੋਧੀਆਂ ਨੂੰ ਦਬਾਉਣ ਦੀ ਕੋਈ ਗੱਲ ਕਦੇ ਵੀ ਤੁਹਾਨੂੰ ਸੁਣਾਈ ਨਹੀਂ ਦਿੱਤੀ ਹੋਏਗੀ। 10 ਸਾਲਾਂ 'ਚ ਦੇਸ਼ ਨੇ ਤਰੱਕੀ ਵੀ ਕੀਤੀ ਔਰ ਬੜਾ ਵਧੀਆ ਸਰਕਾਰ ਜਿਹੜੀ ਉਹ ਚੱਲਦੀ ਰਹੀ ਹੈ, ਪਰ ਪਤਾ ਨਹੀਂ ਹਾਲਾਤ ਕੀ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਨੇ, ਹਰ ਚੀਜ਼ ਨੂੰ ਹੀ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ। ਇਹ ਇਉਂ ਲੱਗ ਰਿਹਾ ਵੀ ਆਉਣ ਵਾਲੇ ਸਮੇਂ 'ਚ ਲੋਕਤੰਤਰ ਨੂੰ ਵੀ ਖਤਰਾ ਪੈਦਾ ਹੋ ਗਿਆ, ਜਿਸ ਤਰ੍ਹਾਂ ਚੀਨ ਵਰਗੇ ਮੁਲਕਾਂ ਦੇ ਵਿੱਚ ਜਾਂ ਹੋਰ ਜਿਹੜੇ ਰਸ਼ੀਆ ਵਰਗੇ ਮੁਲਕ ਨੇ, ਜਿੱਥੇ ਡਿਕਟੇਟਰਸ਼ਿਪ ਚੱਲਦੀ ਹੈ, ਜਿੱਥੇ ਪ੍ਰੈਜ਼ੀਡੈਂਸ਼ੀਅਲ ਜਿਹੜਾ ਸਿਸਟਮ ਹੈ, ਉਸ ਤਰ੍ਹਾਂ ਦਾ ਸਿਸਟਮ ਲਿਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਨਰਿੰਦਰ ਮੋਦੀ ਔਰ ਉਹਨਾਂ ਦੇ ਜਿਹੜੇ ਕੁਛ ਚੰਦ ਜਿਹੜੇ ਆਗੂ ਨੇ ਉਹ ਕਰਨ ਦੀ ਫਰਾਕ 'ਚ ਨੇ। ਸੋ ਇਸ ਕਰਕੇ ਕਾਂਗਰਸ ਪਾਰਟੀ ਦਾ ਇਹ ਕਹਿਣਾ ਕਿ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ, ਸਾਡੇ ਜਿਹੜਾ ਲੋਕਤੰਤਰ ਆ ਉਹਨੂੰ ਵੱਡਾ ਖਤਰਾ। ਸੋ ਅੱਜ ਸਹੀ ਮਾਇਨੇ ਜੋ ਅਸਲ ਜੋ ਸਾਡੀ ਇੱਕ ਨੀਂਵ ਹੈ, ਜੋ ਇੱਕ ਸਾਡਾ ਇੱਕ ਫਾਊਂਡੇਸ਼ਨ ਹੈ, ਅੱਜ ਉਸ ਨੂੰ ਖਤਰਾ ਬਣ ਚੁੱਕਿਆ ਵਾ। ਤੋ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਕਿਹੋ ਜਿਹੇ ਹਾਲਾਤ ਜਿਹੜੇ ਨੇ ਪੂਰੇ ਦੇਸ਼ ਔਰ ਪੂਰੇ ਇਹਨਾਂ ਸੂਬਿਆਂ ਦੇ ਵਿੱਚ ਚੱਲ ਰਹੇ ਨੇ।
ਤੁਹਾਨੂੰ ਲੱਗਦਾ ਵੀ ਇਹ ਦੇਸ਼ ਭਗਤੀ ਤੇ ਰਿਲੀਜੀਅਸ ਤੇ ਘੁਮਾਇਆ ਜਾ ਰਿਹਾ ਸਾਰਾ, ਕੇਂਦਰ ਕਰ ਰਹੀ ਹੈ ਫੋਕਸ?
ਬਿਲਕੁਲ, ਦੇਖੋ, ਇੱਕ ਨੇਤਾ, ਇੱਕ ਪਾਰਟੀ, ਇੱਕ ਧਰਮ ਔਰ ਇੱਕ ਉਦਯੋਗਪਤੀ ਦੀ ਇੱਕ ਸਿਸਟਮ ਨੂੰ ਲੈ ਕੇ ਇਹ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਇਹਦੇ ਵਿੱਚ ਜਿਹੜਾ ਸਾਡਾ ਦੇਸ਼ ਆ ਉਹਦੀ ਵੱਡੀ ਤਾਕਤ ਹੀ ਇਹ ਹੈ ਕਿ ਅਸੀਂ ਭਾਵੇਂ ਕਿੰਨੀਆਂ ਬੋਲੀਆਂ ਨੇ, ਭਾਵੇਂ ਕਿੰਨੇ ਧਰਮ ਨੇ, ਮਜ਼ਹਬ ਨੇ, ਔਰ ਇਹਨਾਂ ਸਾਰੀਆਂ ਜਕੜਾਂ ਤੋਂ ਉੱਪਰ ਉੱਠ ਕੇ ਦੇਸ਼ ਜਿਹੜਾ ਵਾ ਉਹ ਸਾਡੇ ਲਈ ਅਹਿਮ ਹੈ। ਸੋ ਇਸ ਕਰਕੇ ਇਹ ਇੱਕ ਪੋਲਰਾਈਜੇਸ਼ਨ ਕੀਤੀ ਜਾ ਰਹੀ ਆ, ਇੱਕ ਦੇਸ਼ ਦੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਸ਼ ਦੇ ਵਿੱਚ ਇੱਕ ਨਫ਼ਰਤ ਘੋਲੀ ਜਾ ਰਹੀ ਆ, ਜਿਹਦੇ ਨਾਲ ਦੇਸ਼ ਦੀ ਜਿਹੜੀ ਇਹ ਏਕਤਾ ਅਖੰਡਤਾ ਉਹਨੂੰ ਵੀ ਖਤਰਾ ਬਣਿਆ।
ਕੇਂਦਰੀ ਪਾਰਟੀਆਂ ਨੂੰ ਵੀ ਖਤਮ ਕੀਤਾ ਜਾ ਰਿਹਾ।
ਬਿਲਕੁਲ, ਇੱਕ ਬੜਾ ਦੇਖੋ ਅੱਗੇ ਕਦੇ ਨਹੀਂ ਹੋਇਆ, ਕੇਂਦਰ 'ਚ ਸਰਕਾਰਾਂ ਕਾਂਗਰਸ ਦੀਆਂ ਵੀ ਰਹੀਆਂ ਔਰ ਦੂਸਰੀਆਂ ਜਨਤਾ ਪਾਰਟੀ ਦੀ ਸਰਕਾਰ ਵੀ ਰਹੀ, ਈਵਨ BJP ਦੀ ਅਟਲ ਬਿਹਾਰੀ ਵਾਜਪਾਈ ਰਹੇ ਨੇ, ਕਦੇ ਇਸ ਤਰ੍ਹਾਂ ਦੀ ਕੋਈ ਗੱਲ ਸੁਣਨ ਨੂੰ ਨਹੀਂ ਮਿਲੀ ਸੀ। ਅੱਜ ਤਾਂ ਇਹ ਚਾਹੁੰਦੇ ਨੇ ਵੀ ਸਿਰਫ ਇੱਕ ਪਾਰਟੀ ਦਾ ਰਾਜ ਹੋਵੇ, ਇੱਕੋ ਹੀ ਪਾਰਟੀ ਜਿਹੜਾ ਵਾ ਉਹ ਲੋਕਾਂ 'ਚ ਰਹੇ, ਅਦਰਵਾਈਜ਼ ਦੂਸਰੀਆਂ ਪਾਰਟੀਆਂ ਨੂੰ ਤਾਂ ਇਹ ਤਬਾਹ ਕਰਨ ਦੇ ਅੱਜ ਇੱਕ ਮਨਸੂਬਾ ਜਿਹੜਾ ਉਹ ਘੜਿਆ ਜਾ ਰਿਹਾ।
ਭਗਵੰਤ ਮਾਨ ਦੀ ਸਰਕਾਰ ਨੇ ਬਦਲਾਅ ਦੀ ਗੱਲ ਕੀਤੀ ਸੀ, ਤੁਹਾਨੂੰ ਨਜ਼ਰ ਆ ਰਿਹਾ ਕੋਈ ਬਦਲਾਅ?
ਦੇਖੋ, ਜਿਹੜੀ ਸੂਬੇ ਦੀ ਗੱਲ ਆ, ਬਦਲਾਵ ਦੀ ਥਾਂ ਤੇ ਜਿਹੜਾ ਬਦਲਾ ਦੀ ਭਾਵਨਾ ਨਾਲ ਸੂਬਾ ਸਰਕਾਰ ਕੰਮ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਪੋਲੀਟੀਕਲ ਵੈਂਡੇਟਾ ਕੰਮ ਕਰ ਰਿਹਾ, ਜਿਸ ਤਰੀਕੇ ਨਾਲ ਸਾਡੇ ਜਿਹੜੇ ਵਿਰੋਧੀ ਉਹਨਾਂ ਨੂੰ ਦਬਾਉਣ ਦੀ ਔਰ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਸੂਬਾ ਸਰਕਾਰ ਵੀ ਕਰ ਰਹੀ ਹੈ। ਅੱਜ ਦੋਨੇ ਸਰਕਾਰਾਂ ਮਿਲ ਕੇ ਮੈਨੂੰ ਲੱਗਦਾ ਏ ਤੇ ਬੀ ਟੀਮ ਦਾ ਕੰਮ ਕਰ ਰਹੀਆਂ ਨੇ ਔਰ ਇਹਦੇ ਵਿੱਚ ਵੀ ਬਹੁਤ ਜ਼ਰੂਰੀ ਆ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿਸ ਤਰੀਕੇ ਨਾਲ। ਉਹ ਮੈਂ ਤੁਹਾਡੀ ਗੱਲ ਦਾ ਜਵਾਬ ਬਾਅਦ 'ਚੋਂ ਦੇ ਸਕਦਾ, ਪਰ ਹੁਣ ਜਿਹੜੀ ਸਾਡੀ ਅੱਜ ਜਿਹੜਾ ਮੇਨ ਫੋਕਸ ਆ ਅੱਜ ਦਾ, ਉਹ ਇਹੀ ਆ ਵੀ ਸੰਵਿਧਾਨ ਨੂੰ ਬਚਾਉਣ ਦੀ ਲੋੜ ਆ ਔਰ ਲੋਕਤੰਤਰ ਨੂੰ ਬਚਾਉਣ ਦੀ ਲੋੜ।
ਇਹਦੇ ਲਈ ਕੋਈ ਕਾਂਗਰਸ ਪਾਰਟੀ ਵੱਲੋਂ ਕੀ ਪ੍ਰੋਗਰਾਮ ਕੀਤੇ ਜਾ ਰਹੇ, ਧਰਨੇ ਪ੍ਰਦਰਸ਼ਨ ਵਗੈਰਾ?
ਬਿਲਕੁਲ, ਅਸੀਂ ਸੱਤਿਆਗ੍ਰਹਿ ਕਰਕੇ ਹਟੇ ਇੱਕ ਦਿਨ ਦਾ ਪੂਰਾ ਔਰ ਅਸੀਂ ਮਾਰਚ ਕਰ ਰਹੇ ਹਾਂ ਪਟਿਆਲੇ ਦੇ ਵਿੱਚ ਵੀ ਬੜਾ ਜਲਦੀ, ਕੱਲ੍ਹ ਨੂੰ ਪਟਿਆਲੇ ਦੇ ਵਿੱਚ ਵੀ ਮਾਰਚ ਕੱਢਿਆ ਜਾਏਗਾ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਔਰ ਲੋਕਾਂ ਨੂੰ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਅੱਜ ਇੱਕ ਤਾਨਾਸ਼ਾਹ ਰਾਜ ਚੱਲ ਰਿਹਾ। ਇਹਦੇ ਲਈ ਸਾਨੂੰ ਚਾਹੇ ਜੇਲ੍ਹਾਂ ਵੀ ਭਰਨੀਆਂ ਪੈਣ, ਅਸੀਂ ਜੇਲ੍ਹ ਜਾਣ ਤੋਂ ਵੀ ਨਹੀਂ ਡਰਦੇ, ਅਸੀਂ ਇਹਨਾਂ ਦੇ ਡੰਡੇ ਤੋਂ ਨਹੀਂ ਡਰਦੇ। ਜਿੰਨਾ ਮਰਜ਼ੀ ਸਰਕਾਰ ਤਸ਼ੱਦਦ ਕਰ ਲਵੇ, ਵਧੀਕੀਆਂ ਕਰ ਲਵੇ, ਅਸੀਂ ਨਹੀਂ ਡਰਦੇ। ਅਸੀਂ ਤਾਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੀ ਬਚਾਉਣਾ ਔਰ ਅਸੀਂ ਦੇਸ਼ ਨੂੰ ਇੱਕ ਰੱਖਣਾ, ਇਕਜੁੱਟਤਾ ਰੱਖਣੀ ਆ, ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਸੀ ਉਹਨੂੰ ਮਜ਼ਬੂਤ ਕਰਨਾ, ਇਹ ਸਾਡਾ ਮੁੱਖ ਟੀਚਾ ਕਾਂਗਰਸ ਪਾਰਟੀ ਦਾ ਇੱਕ ਮੁੱਖ ਵਿਰੋਧੀ ਪਾਰਟੀ ਹੋਣ ਦੇ ਨਾਤੇ।
ਸਿੱਧੂ ਕੱਲ ਰਿਹਾ ਹੋ ਰਹੇ ਨੇ ਜੀ, ਇਹਦੇ ਬਾਰੇ ਕੀ ਕਹਿਣਾ?
ਕਾਂਗਰਸ ਪਾਰਟੀ ਵੱਲੋਂ ਕੋਈ welcome ਕੀਤਾ ਜਾ ਰਿਹਾ, ਕੋਈ ਉਹਨਾਂ ਦਾ ਸਵਾਗਤ ਕਰਕੇ ਉਹਨੂੰ ਜੇਲ੍ਹ ਤੋਂ ਰਿਸੀਵ ਕਰਕੇ ਲੈ ਕੇ ਆਉਣਗੇ ਕੋਈ ਲੀਡਰ ਵਗੈਰਾ ਕਾਂਗਰਸ ਵੱਲੋਂ ਕੋਈ ਐਸਾ ਪ੍ਰੋਗਰਾਮ?
ਪਹਿਲਾਂ ਆਪਾਂ ਇਸ ਤੇ ਕੇਂਦਰਿਤ ਹੋ ਜਾਈਏ, ਜੇ ਕੋਈ ਹੋਰ ਕੋਈ ਗੱਲ ਆ ਤਾਂ। ਇਹ ਮੇਰਾ ਅੱਜ ਦਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਆ, ਉਹ ਇਹੀ ਹੈ ਕਿ ਅਸੀਂ ਜੋ ਅੱਜ ਪੂਰੇ ਦੇਸ਼ ਵਿੱਚ ਹੋ ਰਿਹਾ ਉਹਨੂੰ ਅਸੀਂ ਹਾਈਲਾਈਟ ਕਰ ਰਹੇ ਹਾਂ।
ਤੁਸੀਂ ਦੇਸ਼ ਦੀ ਗੱਲ ਕਰ ਰਹੇ ਹੋ, ਸੂਬੇ ਦੀ ਗੱਲ ਕਦੋਂ ਕਰੋਗੇ? ਸੂਬੇ ਦੇ ਵਿੱਚ ਇਸ ਵੇਲੇ ਦੇ ਹਾਲਾਤ ਨੇ, ਉਹਨਾਂ ਉੱਪਰ ਕੀ ਕਹਿਣਾ? ਸਿਰਫ ਰਵਨੀਤ ਬਿੱਟੂ ਜ਼ਰੂਰ ਬੋਲਦੇ ਨੇ, ਪਰੰਤੂ ਕੋਈ ਹੋਰ ਕਾਂਗਰਸੀ ਲੀਡਰ ਬੋਲਦਾ ਦਿਖਾਈ ਨਹੀਂ ਦੇ ਰਿਹਾ ਹੈਗਾ।
ਨਹੀਂ, ਸਾਰੇ ਬੋਲ ਰਹੇ ਨੇ।
ਜੀ।
ਅਸੀਂ ਵਿਧਾਨ ਸਭਾ ਦੇ ਅੰਦਰ ਜਿਹੜਾ ਕਾਂਗਰਸ ਪਾਰਟੀ ਦਾ ਪੱਖ ਰੱਖਿਆ ਔਰ ਬਾਅਦ ਦੇ ਵਿੱਚ ਵੀ ਅਸੀਂ ਹਰ ਫੋਰਮ ਤੇ ਕਹਿ ਰਹੇ ਹਾਂ ਗੱਲ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਨੇ, ਬੜਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਹੀ ਤਹਿਸ ਨਹਿਸ ਹੋ ਚੁੱਕੀ ਹੈ, ਲੋਕਾਂ ਦੇ ਵਿੱਚ ਡਰ ਔਰ ਸਹਿਮ ਦਾ ਮਾਹੌਲ ਆ। ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਸੀ ਜਦੋਂ ਇਲੈਕਸ਼ਨਾਂ ਸੀਗੀਆਂ ਕਿ ਸੈਂਸਿਟਿਵ ਸਟੇਟ ਆ ਪੰਜਾਬ, ਬਾਰਡਰ ਸਟੇਟ ਆ, ਇੱਥੇ ਹਰ ਸਮੇਂ ਪਾਕਿਸਤਾਨ, ISI, ਹੋਰ ਬਹੁਤ ਸਾਰੇ ਜਿਹੜੇ ਪੰਜਾਬ ਦੇ ਦੁਸ਼ਮਣ ਨੇ, ਉਹ ਇਸ ਫਰਾਕ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਨੇ ਕਿ ਕਿਸੇ ਤਰੀਕੇ ਨਾਲ ਇੱਥੇ ਪੰਜਾਬ ਦੇ ਵਿੱਚ ਅੱਗ ਲਾਈ ਜਾਵੇ, ਪੰਜਾਬ ਦਾ ਅਮਨ ਜਿਹੜਾ ਭੰਗ ਕੀਤਾ ਜਾਵੇ। ਔਰ ਉਹ ਕਿਉਂਕਿ ਹੁਣ ਕਮਜ਼ੋਰ ਸਰਕਾਰ ਕੰਮ ਕਰ ਰਹੀ ਹੈ ਤੇ ਉਹਨਾਂ ਆਪਣੇ ਉਹ ਮਨਸੂਬਿਆਂ 'ਚ ਕਾਮਯਾਬ ਹੁੰਦੇ ਦਿਖਾਈ ਦੇ ਰਹੇ ਨੇ। ਅੱਜ ਦੇਖ ਲਓ ਕਿਵੇਂ ਜ਼ਹਿਰ ਘੋਲਿਆ ਜਾ ਰਿਹਾ ਔਰ ਜਿਹੜੇ ਲੋਕਾਂ ਨੂੰ ਜਿਹੜੇ ਜ਼ਹਿਰ ਘੋਲ ਰਹੇ ਨੇ ਔਰ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰ ਰਹੇ ਨੇ, ਉਹਨਾਂ ਲਈ ਤਾਂ ਹੋਰ ਹੱਥ ਕੰਡੇ ਨੇ, ਉਹਨਾਂ ਨੂੰ ਤਾਂ ਫੜਿਆ ਤੱਕ ਨਹੀਂ ਜਾਂਦਾ। ਅੱਜ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਅੰਮ੍ਰਿਤਪਾਲ ਨੇ ਉਹ ਫਰਾਰ ਨੇ, ਉਹ ਭਗੌੜੇ ਨੇ ਔਰ ਸਰਕਾਰ ਉਹਨਾਂ ਨੂੰ ਫੜਨ 'ਚ ਨਾਕਾਮਯਾਬ ਸਾਬਤ ਹੋ ਰਹੀ ਹੈ। ਉਹਨਾਂ ਦੀਆਂ ਰੋਜ਼ ਵੀਡੀਓਜ਼ ਆ ਰਹੀਆਂ ਨੇ, ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਦੀਆਂ ਜੇਲ੍ਹ 'ਚ ਬੈਠੇ ਦੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਔਰ ਉਹਨਾਂ ਦੀ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇੱਥੋਂ ਹੀ ਪਤਾ ਲੱਗਦਾ ਕਿ ਸਰਕਾਰ ਕਿੰਨੀ ਅਸਮਰੱਥ ਹੈ, ਕਿੰਨੀ ਕਿੰਨੀ ਬੇਵਸ ਸਰਕਾਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਔਰ ਸਰਕਾਰ ਨੂੰ ਸੱਚੀ ਗੱਲ ਆ ਤਾਂ ਸਰਕਾਰ 'ਚ ਰਹਿਣ ਦਾ ਕੋਈ ਮਤਲਬ ਇਹ ਕੋਈ ਉਹਨਾਂ ਦਾ ਕੋਈ ਰਹੀ ਨਹੀਂ ਗਈ ਗੱਲ। ਔਰ ਸਾਡੇ ਜਿਹੜੇ ਮੰਤਰੀ ਨੇ, ਜਿਹੜੇ ਲਾਅ ਅਬਾਈਡਿੰਗ ਸਿਟੀਜ਼ਨ ਨੇ, ਜਿਹੜੇ ਦੇਸ਼ ਦੇ ਕਾਨੂੰਨ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਜਿਹੜੇ ਸੰਵਿਧਾਨਿਕ ਅਹੁਦਿਆਂ ਤੇ ਰਹੇ, ਉਹਨਾਂ ਨੂੰ ਤਾਂ 3:30 ਵਜੇ ਸਾਧੂ ਸਿੰਘ ਧਰਮਸੋਤ ਨੂੰ ਉਹਨਾਂ ਦੇ ਘਰੋਂ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ। ਔਰ ਜਿਹੜੇ ਇਹੋ ਜਿਹੇ ਡਰੈਡਡ ਲੋਕ ਨੇ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਐਡੀ ਵੱਡੀ ਸਾਜ਼ਿਸ਼ ਰਚੀ ਹੈ ਦੂਸਰੀਆਂ ISI ਏਜੰਸੀਆਂ ਦੇ ਨਾਲ ਰਲ ਕੇ, ਉਹਨਾਂ ਨੂੰ ਫੜਿਆ ਨਹੀਂ ਜਾਂਦਾ, ਉਹ ਪੁਲਿਸ ਨੂੰ ਚਕਮਾ ਦੇ ਕੇ ਨਿਕਲ ਜਾਂਦੇ ਨੇ। ਮੈਨੂੰ ਤਾਂ ਲੱਗਦਾ ਕਿ ਇਹਦੇ ਪਿੱਛੇ ਵੀ ਕੋਈ ਵੱਡੀ ਸਾਜ਼ਿਸ਼ ਨਜ਼ਰ ਆ ਰਹੀ ਹੈ।
ਕੋਟਲੀ ਸਾਹਿਬ,
ਤੇ ਪਰ ਜਿੱਦਾਂ ਤੁਸੀਂ ਕਿਹਾ ਵੀ ਪੰਜਾਬ ਦੇ ਵਿੱਚ ਸਰਕਾਰ ਕਮਜ਼ੋਰ ਹੈ, ਇਸ ਕਮਜ਼ੋਰ ਸਰਕਾਰ ਨੂੰ ਸਹਿਯੋਗ ਦੇਣ ਲਈ ਸੈਂਟਰ ਵਿੱਚ ਜਿੱਦਾਂ ਹੱਥ ਫੜਿਆ ਸਰਕਾਰ ਦਾ, ਪੈਰਾਮਿਲਟਰੀ ਫੋਰਸਸ ਭੇਜੀ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ ਵੀ ਪੰਜਾਬ ਜਿਹੜਾ ਸੈਂਟਰ ਸਰਕਾਰ ਨੇ ਪੰਜਾਬ ਦੇ ਵਿੱਚ ਇੰਟਰਫੇਅਰ ਕਰਕੇ ਤੇ ਜਿਹੜਾ ਸੈਂਟਰ ਫੋਰਸਸ ਭੇਜੀ ਹੈ, ਅੱਛੀ ਗੱਲ ਕੀਤੀ ਹੈ।
ਨਹੀਂ, ਦੇਖੋ, ਸੈਂਟਰਲ ਫੋਰਸਿਸ ਦੀ ਅਗਰ ਲੋੜ ਪੈਂਦੀ ਆ ਤਾਂ ਅੱਗੇ ਵੀ ਸੈਂਟਰਲ ਫੋਰਸਿਸ ਆਉਂਦੀਆਂ ਨੇ। ਇਹ ਇੱਕ ਦੇਸ਼ ਦਾ ਪੰਜਾਬ ਇੱਕ ਹਿੱਸਾ ਵੱਡਾ ਔਰ ਸਾਡੀਆਂ ਕੋਈ ਕੁਰਬਾਨੀਆਂ ਘੱਟ ਨਹੀਂ ਹੈਗੀਆਂ ਔਰ ਪੰਜਾਬ ਨੇ ਹਮੇਸ਼ਾ ਹੀ ਦੇਸ਼ ਦੀ ਅਰਥਚਾਰੇ ਲਈ ਬਹੁਤ ਵੱਡਾ ਯੋਗਦਾਨ ਪਾਇਆ। ਤੋ ਇਸ ਕਰਕੇ ਸੈਂਟਰਲ ਫੋਰਸਿਸ ਦਾ ਆਉਣਾ ਜਾਂ ਨਾ ਆਉਣਾ ਉਹ ਇੱਕ ਵੱਖਰੀ ਗੱਲ ਆ, ਪਰ ਇਹ ਦੋਨੇ ਸਰਕਾਰਾਂ ਅੱਜ ਅੰਮ੍ਰਿਤਪਾਲ ਨੂੰ ਫੜਨ 'ਚ ਬੇਵਸ ਨਜ਼ਰ ਆ ਰਹੀਆਂ ਨੇ। ਤੋ ਇੱਥੋਂ ਬਹੁਤ ਵੱਡਾ ਇੱਕ ਸਵਾਲ ਜਿਹੜਾ ਵਾ ਖੜਾ ਹੁੰਦਾ।
ਅੰਮ੍ਰਿਤਪਾਲ ਨੂੰ ਫੜਨ ਨੂੰ ਤੁਸੀਂ ਕਹਿੰਦੇ ਬੇਵਸ ਹੋਣਾ, ਲੇਕਿਨ ਅੰਮ੍ਰਿਤਪਾਲ ਵੱਲੋਂ ਜਥੇਦਾਰ ਸਾਹਿਬ ਨੂੰ ਚੈਲੰਜ ਕੀਤਾ ਜਾਂਦਾ ਕਿ ਸਰਬੱਤ ਖਾਲਸਾ ਬੁਲਾਇਆ ਜਾਵੇ, ਉਹਨੂੰ ਤੁਸੀਂ ਕਿੱਦਾਂ ਮੰਨਦੇ ਹੋ?
ਦੇਖੋ, ਜਿਹੜਾ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰੇਗਾ, ਜਿਹੜਾ ਵੀ ਇੱਥੇ ਸਾਡੇ ਧਰਮ ਨਿਰਪੱਖਤਾ ਨੂੰ ਸੱਟ ਮਾਰੇਗਾ, ਤਾਂ ਸਾਡਾ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਦੁਬਾਰਾ ਉਹੀ ਮਾਹੌਲ ਬਣੇ। ਪੰਜਾਬ ਨੇ ਬੜੀ ਕੀ ਕਹਿੰਦੇ ਨੇ ਨੁਕਸਾਨ ਉਠਾਇਆ ਹੈਗਾ, ਕਿੰਨੀਆਂ ਜਾਨਾਂ ਜਿਹੜੀਆਂ ਜਿਹੜੇ ਨਿਹੱਥੇ ਲੋਕ ਨੇ ਉਹਨਾਂ ਦੀ ਜਾਨਾਂ ਚਲੀਆਂ ਗਈਆਂ। ਉਹ ਬੜੇ ਮਾੜੇ ਹਾਲਾਤਾਂ ਚੋਂ ਲੰਘ ਕੇ ਅੱਜ ਪੰਜਾਬ ਫੇਰ ਆਪਣੇ ਪੈਰਾਂ 'ਤੇ ਖੜਾ ਹੋਇਆ। ਤੋ ਇਸ ਕਰਕੇ ਇਹੋ ਜਿਹੇ ਲੋਕ ਜਿਹੜੇ ਅੱਜ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਰਾਸ਼ਟਰਪਤੀ ਰਾਜ ਦੀ ਆਵਾਜ਼ ਉੱਠ ਰਹੀ ਹੈ ਆਮ ਪਬਲਿਕ ਦੇ ਵਿੱਚ, ਕੀ ਲੱਗਣਾ ਚਾਹੀਦਾ ਰਾਸ਼ਟਰਪਤੀ ਰਾਜ? ਪਹਿਲਾਂ ਵੀ 9 ਵਾਰੀ ਲੱਗਿਆ, ਕਿੰਨਾ ਨੁਕਸਾਨ ਹੋਇਆ ਪੰਜਾਬ ਦਾ?
ਦੇਖੋ, ਕਾਂਗਰਸ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੀ ਹਾਮੀ ਹੈ, ਜਿਹੜੀ ਵੀ ਲੋਕਾਂ ਦੀ ਚੁਣੀ ਹੋਈ ਸਰਕਾਰ ਆ। ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਰਾਸ਼ਟਰਪਤੀ ਰਾਜ ਲੱਗੇ, ਉਹ ਇਸ ਤਰ੍ਹਾਂ ਦੀ ਗੱਲ ਹੋਵੇ। ਪਰ ਜੇ ਸਰਕਾਰ ਇਸ ਗੱਲ ਦੇ ਵਿੱਚ ਨਾਕਾਮ ਹੁੰਦੀ ਹੈ, ਜੋ ਅੱਜ ਲੱਗ ਰਿਹਾ, ਤਾਂ ਫੇਰ ਜਿਹੜਾ ਵਾ ਉਹ ਸਰਕਾਰ ਨੂੰ ਸਰਕਾਰ 'ਚ ਰਹਿਣ ਦਾ ਹੀ ਹੱਕ ਨਹੀਂ ਹੈਗਾ। ਉਹ ਜਲਦੀ ਤੋਂ ਜਲਦੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜੇ ਉਹ ਆਪਣੇ ਆਪ ਨੂੰ ਬੇਵਸ ਮਹਿਸੂਸ ਕਰ ਰਹੇ ਨੇ।
ਜਲੰਧਰ ਇਲੈਕਸ਼ਨ ਹੋਣ ਜਾ ਰਹੇ ਨੇ, ਉਹਦੇ ਵਿੱਚ ਕਾਂਗਰਸ ਪਾਰਟੀ ਦੀ ਕੀ ਭੂਮਿਕਾ?
ਦੇਖੋ, ਅਸੀਂ ਆਪਣੇ ਉਮੀਦਵਾਰ ਜਿਹੜੇ ਨੇ ਉਹਨਾਂ ਦਾ ਐਲਾਨ ਕਰ ਦਿੱਤਾ ਔਰ ਸਾਡੀ ਕੈਂਪੇਨ ਸ਼ੁਰੂ ਹੋ ਗਈ ਆ। ਸਾਡਾ ਜਿਹੜਾ ਪੂਰਾ ਸਿਸਟਮ ਖੜਾ ਹੋ ਚੁੱਕਿਆ ਔਰ ਉਸ ਤੋਂ ਬਾਅਦ ਇਹ ਇੱਕ ਕੰਧ 'ਤੇ ਲਿਖੀ ਹੋਈ ਗੱਲ ਹੈ ਕਿ ਕਾਂਗਰਸ ਪਾਰਟੀ ਕੋਲ ਹਮੇਸ਼ਾ ਇਹ ਸੀਟ ਰਹੀ ਹੈ। ਆਉਣ ਵਾਲੇ ਸਮੇਂ 'ਚ ਵੀ ਜਦੋਂ ਵੋਟਾਂ ਪੈਣਗੀਆਂ ਤਾਂ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਹੀ ਜਿਤਾਉਣਗੇ ਔਰ ਅਸੀਂ ਆਉਣ ਵਾਲੇ ਸਮੇਂ 'ਚ ਤਕੜੇ ਹੋ ਕੇ ਇਹ ਇਲੈਕਸ਼ਨ ਜਿਹੜੀ ਆ ਇਸੇ ਮੁੱਦੇ 'ਤੇ ਵੀ ਜਿਹੜਾ ਕਿ ਅੰਮ੍ਰਿਤਪਾਲ ਦਾ ਮੁੱਦਾ ਹੈਗਾ, ਜਿਹੜਾ ਕਿ ਸੰਵਿਧਾਨ ਨੂੰ ਬਚਾਉਣ ਦਾ ਮੁੱਦਾ ਹੈਗਾ, ਜਿਹੜਾ ਲੋਕਤੰਤਰ ਨੂੰ ਬਚਾਉਣ ਦਾ ਮੁੱਦਾ ਹੈਗਾ, ਇਹ ਰੁਜ਼ਗਾਰ ਦੀ ਗੱਲ ਆ, ਬੇਰੁਜ਼ਗਾਰੀ ਵੱਧਦੀ ਜਾ ਰਹੀ ਆ, ਮਹਿੰਗਾਈ ਅੱਜ ਦੇਖੋ ਤੁਸੀਂ ਆਮ ਲੋਕਾਂ ਨੂੰ ਹਰ ਚੀਜ਼ ਜਿਹੜੀ ਆ ਉਹ ਆਪਣੇ ਪਹੁੰਚ ਤੋਂ ਬਾਹਰ ਦੀ ਗੱਲ ਹੋ ਚੁੱਕੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਾਂਗਰਸ ਪਾਰਟੀ ਇਹ ਮੁੱਦੇ ਉਠਾਉਂਦੀ ਰਹੇਗੀ ਔਰ ਸਾਡੀ ਆਵਾਜ਼ ਜਿਹੜੀ ਆ ਉਹ ਕੋਈ ਦਬਾ ਨਹੀਂ ਸਕਦਾ।
ਜਲੰਧਰ ਇਲੈਕਸ਼ਨ ਦੇ ਨਵਜੋਤ ਸਿੱਧੂ ਵੀ ਬਾਹਰ ਪਹੁੰਚਣਗੇ, ਉਹ ਲੱਗਦਾ ਜਿਵੇਂ ਕੱਲ ਰਹੇ ਨੇ?
ਕਲੈਕਟਿਵਲੀ ਸਾਰੇ ਲੀਡਰਸ਼ਿਪ ਜੇ ਉਹ ਬਾਹਰ ਆਉਂਦੇ ਨੇ ਤਾਂ ਬੜਾ welcome ਹੈ ਔਰ ਵੱਡੇ ਨੇਤਾ ਨੇ ਸਾਡੇ, ਔਰ ਸਾਰੇ ਅਸੀਂ ਪਾਰਟੀ ਦੇ ਵਡੇਰੇ ਹਿੱਤਾਂ ਲਈ, ਪੰਜਾਬ ਦੇ ਹਿੱਤਾਂ ਲਈ, ਦੇਸ਼ ਦੇ ਹਿੱਤ ਲਈ ਅਸੀਂ ਸਾਰੇ ਇਕੱਠੇ ਹੋ ਕੇ ਇਹ ਲੜਾਈ ਜਿਹੜੀ ਆ ਲੋਕਾਂ 'ਚ ਲੈ ਕੇ ਜਾਵਾਂਗੇ।
ਕੱਲ੍ਹ ਨੂੰ ਕੋਈ ਪੰਜਾਬ ਪ੍ਰਧਾਨ ਜਾਂ ਕੋਈ ਹੋਰ ਪੀਸੀਸੀ ਵੱਲੋਂ ਕੋਈ ਆ ਰਿਹਾ ਨੂੰ ਰਿਸੀਵ ਕਰਨ ਵਾਸਤੇ, ਜੇਲ੍ਹ 'ਚ welcome ਕਰਨ ਵਾਸਤੇ ਵੀ?
ਨਹੀਂ, ਦੇਖੋ, ਇਹਦਾ ਮੈਨੂੰ ਹਜੇ ਇਹਦੀ ਕੋਈ ਅਵੇਅਰਨੈਸ ਨਹੀਂ ਹੈ, ਕਿਉਂਕਿ ਮੈਨੂੰ ਪਤਾ ਨਹੀਂ ਵੀ ਸਰਕਾਰ ਵੱਲੋਂ ਕੀ ਫੈਸਲਾ ਲਿਆ ਜਾਂਦਾ ਜਾਂ ਲਿਆ ਜਾ ਚੁੱਕਿਆ, ਹਾਲੇ ਇਹਦਾ ਕੋਈ ਕਲੈਰਿਟੀ ਨਹੀਂ ਹੋਈ।
ਮਤਲਬ ਗੁੱਟਬੰਦੀ ਦਿਖੇਗੀ ਜੀ ਕੱਲ੍ਹ ਨੂੰ? ਗੁੱਟਬੰਦੀ ਨਜ਼ਰ ਆਊਗੀ ਕਾਂਗਰਸ ਪਾਰਟੀ ਦੇ ਵਿੱਚ?
ਦੇਖੋ, ਕੋਈ ਗੁੱਟਬੰਦੀ ਨਹੀਂ, ਬਿਲਕੁਲ। ਇਹ ਗੱਲ ਕੀ ਕਹਿੰਦੇ ਨੇ, ਜਾਣ ਬੁੱਝ ਕੇ ਸਾਡੇ ਵਿਰੋਧੀ ਜਿਹੜੇ ਨੇ, ਇਹਨਾਂ ਕੋਲ ਕੋਈ ਇਸ਼ੂ ਹੈ ਨਹੀਂਗਾ, ਉਹ ਇਸ ਇਸ਼ੂ ਨੂੰ ਉਠਾਉਂਦੇ ਆਏ ਨੇ। ਸਾਨੂੰ ਨੁਕਸਾਨ ਵੀ ਇਸ ਗੱਲ ਦਾ ਹੋਇਆ। ਪਿਛਲੀ ਇਲੈਕਸ਼ਨ ਦੇ ਵਿੱਚ ਵਿਰੋਧੀਆਂ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਪ੍ਰਚਾਰ ਕੀਤਾ ਕਿ ਪੰਜਾਬ ਕਾਂਗਰਸ ਦੇ ਵਿੱਚ ਇਕਜੁੱਟਤਾ ਨਹੀਂ ਹੈਗੀ ਔਰ ਵੱਖਰੋ ਵੱਖਰੇ ਜਿਹੜੇ ਨੇ ਉਹ ਬਿਆਨ ਆ ਰਹੇ ਨੇ, ਔਰ ਇਹ ਉਹ ਵਿਰੋਧੀ ਧਿਰ ਕਾਮਯਾਬ ਹੋ ਗਏ। ਪਰ ਹੁਣ ਲੋਕਾਂ ਨੂੰ ਲੱਗਣ ਲੱਗਿਆ ਕਿ ਕਾਂਗਰਸ ਹੀ ਹੈ ਜਿਹੜੀ ਦੇਸ਼ ਨੂੰ ਬਚਾ ਸਕਦੀ ਹੈ, ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਜਿਹੜੀ ਪੰਜਾਬ ਦੇ ਵਿੱਚ ਇੱਕ ਅੱਛੀ, ਸਥਿਰ ਔਰ ਇੱਕ ਮਜ਼ਬੂਤ ਸਰਕਾਰ ਦੇ ਸਕਦੀ ਹੈ।
ਜਿਹੜਾ ਕੱਲ੍ਹ ਦਾ ਧਰਨਾ ਆਇਆ ਪੰਜਾਬ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ, ਉਹਦੇ ਵਿੱਚ ਕੌਣ ਕੌਣ ਲੀਡਰਸ਼ਿਪ?
ਮਾਰਚ ਹੈ, ਮਾਰਚ, ਧਰਨਾ ਨਹੀਂ, ਇਹ ਮਾਰਚ ਹੈ, ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਮਾਰਚ ਇਹ ਜਿਹੜਾ।
ਰੋਸ ਮਾਰਚ।
ਪੰਜਾਬ ਵੱਲੋਂ ਵੀ ਕਿਸੇ ਨੇ ਆਉਣਾ ਹੈ?
ਹਾਂਜੀ ਹਾਂ, ਸਾਡੇ ਪ੍ਰਧਾਨ ਜੀ ਆ ਰਹੇ ਨੇ।
ਪੰਜਾਬ
ਮੈਂ ਹਾਰਦਿਕ ਸਵਾਗਤ ਕਰਦਾ ਔਰ ਤੁਹਾਡਾ thanks ਕਰਦਾ ਕਿ ਤੁਸੀਂ ਆਪਣੇ ਕੀਮਤੀ ਰੁਝੇਵਿਆਂ ਚੋਂ ਟਾਈਮ ਕੱਢ ਕੇ ਸਾਡੀ ਇਸ ਪ੍ਰੈਸ ਵਾਰਤਾ ਵਿੱਚ ਸ਼ਾਮਲ ਹੋਏ। ਔਰ ਜੋ ਹੁਣ ਅਗਲਾ ਪ੍ਰੋਗਰਾਮ ਹੈ, ਉਹ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਸਾਡੇ ਜੋ ਇੰਚਾਰਜ ਨੇ ਪਟਿਆਲੇ ਦੇ ਸਾਹਿਬ ਗੁਰਕੀਰਤ ਸਿੰਘ ਜੀ ਕੋਟਲੀ, ਸਾਬਕਾ ਮੰਤਰੀ, ਉਹ ਤੁਹਾਡੇ ਨਾਲ ਪ੍ਰੈਸ ਦੇ ਨਾਲ ਰੂਬਰੂ ਹੋਣਗੇ। ਕਾਈਂਡਲੀ ਤੁਸੀਂ ਸਾਰੇ 1 ਟੂ 1 ਜੋ
ਤੇਜ਼ ਚੈਨਲ ਦੇ ਲਈ ਪਟਿਆਲਾ ਤੋਂ ਜਗਜੀਤ ਸਿੰਘ ਸਗੂ ਦੀ ਵਿਸ਼ੇਸ਼ ਰਿਪੋਰਟ।